ਥੋੜ੍ਹੀ ਕੁਝ ਸਤਰਾਂ ਹੈਗੀਆਂ ਜੋ ਗੁਰੂ ਗੋਬਿੰਦ ਸਿੰਘ ਜੀ ਤੇ ਹੈ, ਤੇ ਉਹ ਸੁਣਾਉਣਾ ਚਾਹੂੰਗੀ ਮੈਂ। ਤੇਰੀ ਤੇਗ ਚੋਂ ਜੰਮਣ ਖਾਲਸੇ, ਤੇਰੀ ਅੱਖ ਦੇ ਵਿੱਚ ਇਤਿਹਾਸ, ਤੇਰਾ ਦਰਦ ਜਹਾਨ ਦੀ ਮੱਸਿਆ, ਤੇਰਾ ਹਾਸਾ ਜਿਵੇਂ ਪ੍ਰਭਾਸ। ਤੂੰ ਮੀਨਾਕਾਰੀ ਅਕਾਲ ਦੀ, ਤੂੰ ਦਿਆਲ ਕਲਮ ਤਲਵਾਰ, ਤੇਰੀ ਉਸਤਤ ਮੇਰੀ ਦੀਵਾਨਗੀ, ਤੇਰੀ ਬੰਦਗੀ ਮੇਰਾ ਸਾਰ। ਪੱਥਰ ਹਰ ਇੱਕ ਦੁਸ਼ਟ ਲਈ, ਪਰ ਸਾਡੇ ਲਈ ਤੂੰ ਮੋਮ ਦਾ, ਹਮਸ਼ਾਇਰ ਮੇਰੀ ਜ਼ੁਬਾਨ ਦਾ, ਜਰਨੈਲ ਤੂੰ ਮੇਰੀ ਕੌਮ ਦਾ। ਤੂੰ ਪਰਬਤਾਂ ਤੋਂ ਪਾਰ ਦਾ, ਤੇਰੇ ਵਿੱਚ ਹੈ ਅੰਤ ਜਹਾਨ ਦਾ। ਇਹ ਤੇਰੀ ਦਿੱਤੀ ਪੱਗ ਹੈ, ਤੇਰੇ ਕਰਕੇ ਇਹ ਜੱਗ ਜਾਣਦਾ। ਤੇਰੇ ਮਸਤਕ ਅੰਦਰ ਵਸ ਰਹੀ ਸਾਡੀ ਸੁੱਖ ਵੀ, ਸਾਡੀ ਖੈਰ ਵੀ। ਖਾਮੋਸ਼ੀਆਂ ਦਾ ਬਾਦਸ਼ਾਹ ਤੂੰ, ਚੁੱਪ ਸਬਰ ਦੀ ਪੈਰਵੀ। ਤੇਰਾ ਵਿੱਚ ਸਮਾਉਣਾ ਆਖਰਾਂ ਤੇ ਦਾਤਾ ਤੂੰ ਆਗਾਜ਼ ਦਾ। ਤੂੰ ਸਿਆਹੀ ਮੇਰੀ ਕਲਮ ਦੀ, ਤੂੰ ਨਾਜ਼ ਮੇਰੇ ਅੰਦਾਜ਼ ਦਾ। ਮਾਹੀ ਮਹਿਰਮ ਇਸ਼ਕ ਤੂੰ, ਆਦਰ ਮਾਨ ਵੈਰਾਗ। ਗੋਬਿੰਦ ਏ ਮੇਰਾ ਬਿਰਹੜਾ, ਗੋਬਿੰਦ ਏ ਰੋਸ਼ਨ ਚਿਰਾਗ। ਗੋਬਿੰਦ ਏ ਮੇਰਾ ਬਿਰਹੜਾ, ਗੋਬਿੰਦ ਏ ਰੋਸ਼ਨ ਚਿਰਾਗ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੂਬਸੂਰਤ ਰਚਨਾ ਤੁਹਾਡੀ Parminder Kaur ਜੀ। ਜਿੰਨੇ ਸੋਹਣੇ ਕਾਰਜ ਤੁਸੀਂ ਕਰ ਰਹੇ ਹੋ ਮਾਂ ਬੋਲੀ ਲਈ, ਪੰਜਾਬੀ ਲਈ, ਪੰਜਾਬੀਅਤ ਲਈ, ਜੈਪੁਰ ਦੇ ਵਿੱਚ ਪਿਛਲੇ ਸਾਲਾਂ ਤੇ ਤੁਹਾਡੇ ਜੀਵਨ ਸਾਥੀ ਨਾਲ ਨੇਗੇ, ਉਹ ਵੀ ਸੇਵਾ ਕਰ ਰਹੇ ਨੇ ਤੇ ਤੁਹਾਡੀ ਕਲਮ ਵੀ ਓਨੀ ਹੀ ਚੰਗੀ ਸੁੱਚੀ ਹੈ, ਉੱਚੀ ਹੈ ਤੇ ਅਸੀਂ ਤੁਹਾਨੂੰ ਸਜਦਾ ਕਰਦੇ ਹਾਂ। ਤੇ ਬਹੁਤ ਜਲਦੀ ਅਸੀਂ, ਰਿਆੜ ਸਰ, ਅਗਰ ਤੁਸੀਂ ਮੈਨੂੰ ਸੁਣ ਰਹੇ ਹੋ ਤਾਂ ਬਹੁਤ ਜਲਦੀ ਆਪਾਂ ਜੈਪੁਰ ਵੀ ਆਪਣਾ ਜਿਹੜਾ ਹੈ ਕਵੀ ਦਰਬਾਰ ਕਰਕੇ ਆਵਾਂਗੇ, ਕਿਉਂਕਿ ਪਰਮਿੰਦਰ ਮੈਡਮ ਵੀ ਉੱਥੇ ਜਿਹੜਾ ਹੈ ਗੁਰਦੁਆਰੇ ਦੇ ਵਿੱਚ ਪ੍ਰੋਗਰਾਮ ਜਿਹੜੇ ਆਰਗੇਨਾਈਜ਼ ਕਰਦੇ ਨੇਗੇ।
ਜੀ, ਜ਼ਰੂਰ।